ਜੈ ਸੰਤਾਂ ਦੀ ਭਗਤਾ।
ਓ ਬਾਬਾ ਜੀ ਆ ਗਏ। ਓ ਕੁਰਸੀ ਛੱਡ ਬਾਬੇ ਨੂੰ।
ਆ ਕੋਈ ਨਹੀਂ ਭਗਤਾ, ਬਾਬੇ ਨੂੰ ਤਾਂ ਦੋ ਪੈਸੇ ਦਾਨ ਦੇ ਦਿਓ ਤੇ ਬਾਬੇ ਚਾਲੇ ਪਾਉਣ।
ਓ ਬਾਬਾ ਜੀ ਬਹਿ ਜਾਓ, 2 ਮਿੰਟ ਗੱਲਾਂ ਕਰਦੇ ਆਂ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਹੈ ਕਿ?
ਹਾਂ, ਬਹੁਤ ਵਧੀਆ। ਬਾਬਾ ਜੀ, ਇਹ ਦੱਸੋ, ਕੋਈ ਟੇਵਾ ਟੂਵਾ ਵੀ ਦੇਖ ਲੈਂਦੇ ਹੋ?
ਭਗਤਾ, ਅਸੀਂ ਤੇ ਸਾਰੇ ਐਡੇ ਵੱਡੇ ਜੋਤਿਸ਼ ਜਾਣਦੇ ਆ ਕਿ ਜਿਹੜਾ ਜੋਤਿਸ਼ ਵਿੱਚ ਕਹਿਤਾ ਤੇ ਉਹ ਸਾਡਾ ਪੂਰਾ ਹੀ ਹੁੰਦਾ ਈ।
ਅੱਛਾ।
ਓ ਭਗਤਾ, ਲੈ ਜੋਤਿਸ਼ ਬਾਰੇ ਸੁਣ ਲਾ ਵੀ ਲੋਕ ਲਾਰਿਆਂ 'ਚ ਜ਼ਿੰਦਗੀ ਲੰਘਾਉਣਗੇ ਤੇ ਵੋਟਾਂ ਪਾ ਕੇ ਪਿੱਛੋਂ ਪਛਤਾਉਣਗੇ। ਲੀਡਰ ਕਿਸੇ ਦੇ ਪੱਲੇ ਨਹੀਂ ਕੁਝ ਪਾਉਣਗੇ ਤੇ ਸਾਨੂੰ ਲੜਾ ਕੇ ਆਪ ਜੱਫੀਆਂ ਪਾਉਣਗੇ।
ਅੱਛਾ।
ਜਨਤਾ ਵਿਚਾਰੀ ਦਾ ਟਾਈਮ ਤਾਂ ਮਾੜਾ ਹੀ ਰਹੂਗਾ, ਕਿਉਂ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਓ ਬਾਬਾ ਜੀ, ਚੰਗੀ ਤਰ੍ਹਾਂ ਨਿਗਾਹ ਮਾਰੋ, ਕੀ ਪਤਾ ਕਿਤੇ ਕੁਝ ਚੰਗਾ ਲਿਖਿਆ ਹੀ ਹੋਵੇ।
ਉਹ ਚੰਗਾ ਤਾਂ ਭਗਤਾ ਰੱਬ ਦਾ ਨਾਂ ਰਹਿ ਗਿਆ, ਹਰ ਕੋਈ ਲੀਡਰ ਘਰ ਭਰ ਕੇ ਬਹਿ ਗਿਆ ਤੇ ਜਨਤਾ ਪੱਲੇ ਤਾਂ ਕੱਲਾ ਜੈਕਾਰਾ ਹੀ ਰਹਿ ਗਿਆ ਤੇ ਨੌਜਵਾਨੀ ਚਿੱਟੇ ਤੇ ਲਾ ਕੇ ਤਾਂ ਜਮਾਂ ਭੱਠਾ ਹੀ ਬਹਿ ਗਿਆ ਤੇ ਹੱਕਾਂ ਦੀ ਖਾਤਰ ਹਰ ਕੋਈ ਧਰਨੇ ਤੇ ਰਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਬਾਬਾ ਜੀ, ਚੰਗੀ ਤਰ੍ਹਾਂ ਨਿਗਾਹ ਮਾਰੋ, ਕਹਿੰਦੇ ਸੀ ਵੀਆਈਪੀ ਕਲਚਰ ਖਤਮ ਹੋ ਜਾਣਾ, ਦੇਖੋ ਹੋਊਗਾ ਕਿ ਨਹੀਂ ਹੋਊਗਾ।
ਉਹ ਭਗਤਾ, ਵੀਆਈਪੀ ਕਲਚਰ ਤਾਂ ਹੋਰ ਵਧਾਉਣਗੇ ਤੇ ਚੇਅਰਮੈਨ ਪੁਲਿਸ ਤੋਂ ਸਲੂਟ ਮਰਵਾਉਣਗੇ ਤੇ ਸਲੂਟ ਨਾ ਮਾਰਨ ਤੇ ਉਹਨਾਂ ਦੀ ਸ਼ਿਕਾਇਤ ਕਰਾਉਣਗੇ, ਉਹੀ ਗਨਮੈਨ ਤੇ ਹੂਟਰ ਵਜਾਉਣਗੇ। ਇਹ ਸਿਸਟਮ ਭਗਤਾ ਅਜੇ ਇਦਾਂ ਹੀ ਰਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਬਾਬਾ ਜੀ, ਇਹ ਦੱਸੋ, ਪਹਿਲਾਂ ਲੀਡਰ ਆਪਣੀਆਂ ਫੋਟੋਆਂ ਹਰ ਥਾਂ ਲਵਾ ਲੈਂਦੇ ਸੀ, ਉਹ ਖਤਮ ਹੋਣਗੀਆਂ ਕਿ ਨਹੀਂ?
ਓ ਭਗਤਾ, ਪਹਿਲਾਂ ਫੋਟੋਆਂ ਐਂਬੂਲੈਂਸ ਤੇ ਸੀ ਲੱਗਦੀਆਂ ਤੇ ਅੱਜ ਕੱਲ ਫੋਟੋਆਂ ਝੋਲਿਆਂ ਤੇ ਫੱਬਦੀਆਂ ਤੇ ਖੰਭਿਆਂ ਤੋਂ ਵੱਧ ਤਾਂ ਫਲੈਕਸਾਂ ਲੱਗਦੀਆਂ ਤੇ ਉਹੀ ਟੀਵੀ ਤੇ ਐਡਾਂ ਨੇ ਲੱਗਦੀਆਂ। ਫੋਟੋਆਂ ਦਾ ਦੌਰ ਤਾਂ ਭਗਤਾ ਇਦਾਂ ਹੀ ਰਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਬਾਬਾ ਜੀ, ਇੱਕ ਗੱਲ ਦਾ ਫਰਕ ਤਾਂ ਪੱਕਾ ਪੈ ਗਿਆ ਹੋਣਾ ਵੀ ਜਹਾਜ਼ਾਂ ਦੇ ਖਰਚੇ ਤਾਂ ਘਟ ਗਏ ਹੋਣੇ ਆ।
ਓ ਭਗਤਾ, ਜਹਾਜ਼ਾਂ ਦੇ ਕਿਤੇ ਸਫ਼ਰ ਬੰਦ ਹੋਣੇ ਆ? ਲੈ ਇਹ ਵੀ ਸੁਣ ਲਾ, ਪਹਿਲਾਂ ਤਾਂ ਜਿਹੜੇ ਟਿੱਚਰਾਂ ਕਰਦੇ ਸੀ, ਹੁਣ ਉਹ ਆਪ ਜਹਾਜ਼ ਤੇ ਆਉਣਗੇ ਤੇ 400 ਕਰੋੜ ਦੇ ਜਹਾਜ਼ ਤੇ 36 ਕਿਲੋਮੀਟਰ ਦਾ ਸਫ਼ਰ ਲੰਘਾਉਣਗੇ ਤੇ ਪੰਜਾਬ ਦੇ ਪੈਸੇ ਨਾਲ ਦਿੱਲੀ ਨੂੰ ਜਹਾਜ਼ ਤੇ ਚੜ੍ਹਾਉਣਗੇ ਤੇ ਪੰਜਾਬ ਦਾ ਪੈਸਾ ਦੂਜੇ ਸੂਬਿਆਂ ਦੀਆਂ ਵੋਟਾਂ ਤੇ ਲਾਉਣਗੇ। ਤੇ ਇਹ ਜਹਾਜ਼ਾਂ ਦਾ ਸਫ਼ਰ ਤਾਂ ਭਗਤਾ ਇਸੇ ਤਰ੍ਹਾਂ ਹੀ ਰਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ, ਸੱਚ ਹੀ ਕਹੂਗਾ। ਉਹ ਪਹਿਲਾਂ ਵੀ ਲੁੱਟ ਕੇ ਖਾ ਗਏ, ਹੁਣ ਵੀ ਖਾਈ ਜਾਣਗੇ। ਲੋਕਾਂ ਦੇ ਪੈਸੇ ਨਾਲ ਪਾਣੀ 'ਚ ਬੱਸਾਂ ਚਲਾਈ ਜਾਣਗੇ ਤੇ ਆਪਣੀਆਂ ਬੱਸਾਂ ਸਾਰੇ ਪਾਸੇ ਹੀ ਵਧਾਈ ਜਾਣਗੇ, ਸਰਕਾਰੀ ਬੱਸਾਂ ਨੂੰ ਜਮਾਂ ਖੂੰਜੇ ਲਾਈ ਜਾਣਗੇ। ਅੱਛਾ। ਬਸ ਇਹਨਾਂ ਦਾ ਘਰ ਹੀ ਭਰਦਾ ਰਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਤਾਂ ਸੱਚ ਹੀ ਕਹੂਗਾ।
ਪਰ ਬਾਬਾ ਜੀ, ਪਹਿਲਾਂ ਵਾਲਿਆਂ ਨੇ ਤਾਂ ਕਹਿੰਦੇ ਕੋਈ ਪੈਸਾ ਹੀ ਨਹੀਂ ਖਾਧਾ।
ਲੈ ਸੁਣ ਲਾ ਫਿਰ। ਓ ਭਗਤਾ, ਪਹਿਲਾਂ ਵਾਲੇ ਕਿਹੜਾ ਕਸਰ ਛੱਡਦੇ ਆ ਰਹੇ ਨੇ, ਬੱਸਾਂ ਦੀਆਂ ਬਾਡੀਆਂ ਚੋਂ ਪੈਸੇ ਵੱਢਦੇ ਆ ਰਹੇ ਨੇ।
ਅੱਛਾ ਜੀ।
ਤੇ ਲੋਕਾਂ ਅੱਗੇ ਵੱਡੇ ਵੱਡੇ ਗੱਪ ਛੱਡਦੇ ਆ ਰਹੇ ਨੇ। ਉਹ ਗਾਲਬ ਬਣ ਕੇ ਕਈ ਤਾਂ ਉਰਦੂ ਦੇ ਸ਼ੇਰ ਹੀ ਛੱਡਦੇ ਆ ਰਹੇ ਨੇ। ਤੇ ਚਾਚੇ ਭਤੀਜਿਆਂ ਦਾ ਹਾਲ ਤਾਂ ਇਹੀ ਰਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਪਰ ਬਾਬਾ ਜੀ, ਪਹਿਲਾਂ ਖਜ਼ਾਨਾ ਤਾਂ ਭਰਿਆ ਰਹਿੰਦਾ ਹੋਊ।
ਓਏ ਕਿਹੜਾ ਖਜ਼ਾਨਾ? ਲੈ ਉਹ ਵੀ ਸੁਣ ਲਾ। ਉਹ ਖਜ਼ਾਨੇ ਦਾ ਪੀਪਾ ਤਾਂ ਖੜਕਿਆ ਹੀ ਰਹਿੰਦਾ ਸੀ ਤੇ ਦੋਵਾਂ ਪਾਸੇ ਖਜ਼ਾਨਾ ਮੰਤਰੀ ਬਣ ਕੇ ਨਜ਼ਾਰੇ ਲੈਂਦਾ ਸੀ।
ਬੱਲੇ।
ਤੇ ਖਜ਼ਾਨਾ ਖਾਲੀ ਐ, ਸਭ ਨੂੰ ਇਹੋ ਹੀ ਕਹਿੰਦਾ ਸੀ। ਤੇ ਕੋਈ ਪਾਰਟੀ ਪਤੰਦਰ ਨੇ ਛੱਡੀ ਨਹੀਂ, ਸਭ ਤੋਂ ਸਰੋਪੇ ਲੈਂਦਾ ਸੀ। ਤੇ ਲੋਕਾਂ ਸਿਰ ਕਰਜ਼ਾ ਚਾੜ੍ਹ ਕੇ ਖਜ਼ਾਨਾ ਭਰਿਆ ਰਹੂਗਾ। ਕਿਉਂ? ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਪਰ ਬਾਬਾ ਜੀ, ਆਪਣੇ ਵਿਧਾਇਕ ਤਾਂ ਸੰਸਦ 'ਚ ਜਾ ਕੇ ਲੋਕਾਂ ਦੀ ਗੱਲ ਕਰਦੇ ਹੋਣਗੇ।
ਆ ਲੈ, ਇਹ ਵੀ ਸੁਣ ਲਾ। ਇਹ ਸਾਰੇ ਜਦੋਂ ਵੀ ਆ ਕੇ ਸੰਸਦ 'ਚ ਵੜਨਗੇ ਤੇ ਫੇਰ ਤਾਂ ਕੀ ਗੱਲ ਕਰਦਾ, ਇਹ ਤਾਂ ਬਿੱਲੀਆਂ ਵਾਂਗੂ ਲੜਨਗੇ ਤੇ ਇੱਕ ਦੂਜੇ ਵੱਲ ਬਾਹਾਂ ਖਿਲਾਰ ਕੇ ਕੁਰਸੀਆਂ ਤੇ ਖੜਨਗੇ। ਤੇ ਨੌਬਤ ਤਾਂ ਇੱਥੋਂ ਤੱਕ ਆ ਜਾਣੀ ਆ ਕਿ ਇਹਨਾਂ ਨੂੰ ਅੰਦਰ ਬਿਠਾਉਣ ਲਈ ਕਈ ਵਾਰੀ ਤਾਂ ਮੁੱਖ ਮੰਤਰੀ ਵਰਗੇ ਜਿੰਦੇ ਹੀ ਜੜਨਗੇ। ਅੱਛਾ। ਤੇ ਅੰਦਰ ਲੜਾਈ ਤੇ ਬਾਹਰ ਸਦਾ ਪਿਆਰ ਹੀ ਰਹੂਗਾ। ਕਿਉਂ? ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਸੱਚ ਹੀ ਕਹੂਗਾ।
ਬਾਬਾ ਜੀ, ਆਹ SYL ਨਹਿਰ ਆ ਜਿਹੜੀ, ਇਹਦੇ ਬਾਰੇ ਭਲਾ ਤੁਹਾਡਾ ਜੋਤਿਸ਼ ਕੀ ਬੋਲਦਾ?
ਲੈ ਸੁਣ ਲਾ ਫਿਰ SYL ਦੇ ਮੁੱਦੇ ਤੇ ਮੇਰਾ ਜੋਤਿਸ਼ ਕੀ ਕਹਿੰਦਾ ਈ। ਉਹ ਭਗਤਾ, ਕਿਸੇ ਨੇ ਚਾਂਦੀ ਦੀ ਕਹੀ ਨਾਲ ਟੱਕ ਲਵਾ ਲਿਆ।
ਅੱਛਾ।
ਤੇ ਕਿਸੇ ਨੇ ਬਦਲੇ ਜ਼ਮੀਨ ਲੈ ਕੇ ਉੱਥੇ ਹੋਟਲ ਬਣਾ ਲਿਆ। ਤੇ ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਇਹ ਮਸਲਾ ਉਠਾ ਲਿਆ ਤੇ ਬਸ ਜਨਤਾ ਨੂੰ ਬੇਵਕੂਫ ਬਣਾ ਕੇ ਤੇ ਇਹਨਾਂ ਨੇ ਭਰਮਾ ਲਿਆ। ਉਹ ਜਿੰਨਾ ਚਿਰ ਲੋਕਤੰਤਰ ਏ, ਇਹ ਮੁੱਦਾ ਏਦਾਂ ਹੀ ਰਹੂਗਾ। ਕਿਉਂ? ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਤਾਂ ਸੱਚ ਹੀ ਕਹੂਗਾ।
ਬਾਬਾ ਜੀ, ਸਾਡੇ ਗਰੀਬਾਂ ਦੇ ਵੀ ਬੱਚੇ ਪੜ੍ਹ ਲਿਖ ਕੇ ਜੀ ਕੋਈ ਅਫਸਰ ਲੱਗਣਗੇ ਜੀ?
ਓਏ ਲੈ ਭਗਤਾ, ਤੂੰ ਵੀ ਸੁਣ ਲਾ ਫਿਰ ਪੜ੍ਹੇ ਲਿਖਣ ਬਾਰੇ। ਤੁਹਾਡੇ ਜਵਾਕ ਪੜ੍ਹ ਲਿਖ ਕੇ ਇੱਥੇ ਅਫਸਰ ਲੱਗਣੇ ਆ। ਇੱਥੋਂ ਦੇ ਹਾਲਾਤ ਪਤਾ ਕੀ ਆ? ਲੈ ਉਹ ਵੀ ਤੈਨੂੰ ਦੱਸਣ ਲੱਗਿਆ ਜਿਹੜਾ ਮੇਰਾ ਜੋਤਿਸ਼ ਕਹਿਣ ਡਿਆ ਈ। ਓਏ ਇੱਥੇ ਤਾਂ ਅਨਪੜ੍ਹ ਲੀਡਰਾਂ ਨੂੰ ਤਾਂ ਸਿੱਖਿਆ ਮੰਤਰੀ ਬਣਾ ਦਿੰਦੇ ਨੇ ਤੇ ਸੱਤ ਪੜ੍ਹਿਆਂ ਨੂੰ ਚੰਡੀਗੜ੍ਹ ਦਾ ਮੇਅਰ ਹੀ ਲਾ ਦਿੰਦੇ ਨੇ ਤੇ 12ਵੀਂ ਪੜ੍ਹੇ ਨੂੰ ਡਾਕਟਰਾਂ ਦਾ ਮੰਤਰੀ ਬਣਾ ਦਿੰਦੇ ਨੇ ਤੇ ਪੜ੍ਹੇ ਲਿਖਿਆਂ ਨੂੰ ਬਾਹਰ ਦਿਹਾੜੀ ਲਈ ਭਜਵਾ ਦਿੰਦੇ ਨੇ। ਇਹੋ ਜਿਹਿਆਂ ਨੂੰ ਕੁਰਸੀ ਤੇ ਬਿਠਾ ਕੇ ਤਾਂ ਭੱਠਾ ਜਮਾਂ ਬਹੂਗਾ, ਕਿਉਂਕਿ ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਤਾਂ ਸੱਚ ਹੀ ਕਹੂਗਾ। ਮੱਲ੍ਹੀ ਫੂਲ ਵਾਲੇ ਦਾ ਜੋਤਿਸ਼ ਤਾਂ ਸੱਚ ਹੀ ਕਹੂਗਾ।
ਜੈ ਹੋ, ਜੈ ਹੋ ਬਾਬਿਆਂ ਦੀ।
ਚੱਲ ਠੀਕ ਹੈ ਭਗਤਾ, ਫਿਰ ਬਾਕੀ ਦਾ ਜੋਤਿਸ਼ ਆਪਾਂ ਅਗਲੀ ਵਾਰੀ ਫਰੋਲਾਂਗੇ। ਵੇਖਦੇ ਆਂ ਜੋਤਿਸ਼ ਨਾਲ ਕਿਹਦੇ ਅਗਲੇ ਕੱਚੇ ਚਿੱਠੇ ਖੋਲਾਂਗੇ। ਤੇ ਫਿਰ ਅਗਲੀ ਵਾਰੀ ਦੀ ਉਡੀਕ ਰੱਖਿਓ ਤੇ ਫਿਰ ਸਾਧੂ ਭਗਤਾ, ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ।
ਠੀਕ ਆ ਬਾਬਾ ਜੀ, ਆਉਂਦੇ ਜਾਂਦੇ ਰਿਹਾ ਕਰੋ।
ਜ਼ਰੂਰ ਬੱਚਾ।
ਜੈ ਹੋ ਬਾਬਿਆਂ ਦੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇਹ ਸਿਰਫ ਅਸੀਂ ਇੱਕ ਜੋਤਿਸ਼ ਦੇ ਨਾਂ ਦੇ ਉੱਤੇ ਜੋ ਸਾਡੇ ਸਮਾਜ 'ਚ ਲੀਡਰਾਂ ਦਾ ਜਾਂ ਹੋਰ ਕਿਸੇ ਦੀਆਂ ਬੁਰਾਈਆਂ, ਉਹਨੂੰ ਅਸੀਂ ਪੇਸ਼ ਕਰਨ ਦਾ ਇੱਕ ਥੋੜਾ ਜਿਹਾ ਕਦਮ ਚੱਕਿਆ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਅਸੀਂ ਅੱਗੇ ਵੀ ਇਸੇ ਤਰ੍ਹਾਂ ਲੜੀਵਾਰ ਜੋਤਿਸ਼ ਤੋਰ ਸਕੀਏ। ਧੰਨਵਾਦ ਜੀ।